ਅਟਵਾਲ ਸਾਹਿਬ, ਸਾਡੀਆਂ ਗਿਆਰਾਂ ਵੋਟਾਂ, ਪੰਜ ਹੋ ਗਈਆਂ ਮਾਸਟਰ ਕੀਆਂ,
ਹੂੰ
ਛੇ ਮੇਵੇ ਕੀਆਂ, ਤਿੰਨ ਬੱਕਰੀਆਂ ਵਾਲਿਆਂ ਦੀਆਂ, ਬਾਈ ਪਰਲੀ ਗਲੀ 'ਚ ਬਾਬੇ ਕੀਆਂ ਹੋ ਗਈਆਂ, ਬਾਹਰਲੇ ਦੋ ਘਰਾਂ ਦੀਆਂ ਵੀ ਹੈਗੀਆਂ ਛੇ ਕੁ ਵੋਟਾਂ।
ਹੂੰ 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 ਹੂੰ
ਦੋ ਵੋਟਾਂ ਨਹੀਂ ਪਤਾ ਲੱਗ ਰਹੀਆਂ ਕਿੱਥੇ ਗਈਆਂ, ਪੂਰੀਆਂ ਨਹੀਂ ਹੋ ਰਹੀਆਂ ਯਾਰ।
ਅੱਛਾ।
ਇਹੀ ਚਿੰਤਾ ਹੈ ਜਿਹੜੀ ਨਾ, ਆਹ ਦੋ ਵੋਟਾਂ ਵਾਲੀ, ਤਿੰਨ ਵਾਲੀ, ਇੱਕ ਵਾਲੀ, ਇਹ ਸਾਰੇ ਇਹ ਸਾਰੇ Punjab ਦੇ ਹਰ ਪਿੰਡ 'ਚ, ਹਰ ਬੰਦੇ ਦੇ, ਹਰ ਵੋਟਰ ਦੇ, ਹਰ ਸਪੋਰਟਰ ਦੇ ਮਨ 'ਚ, ਹਰ ਕੈਂਡੀਡੇਟ ਦੇ ਮਨ 'ਚ ਇਹੀ ਆ ਵੀ ਬਾਕੀ ਤਾਂ ਹੋ ਗਈਆਂ, ਦੋ ਤਿੰਨ ਦਾ ਉਹਲਾ ਜਿਹੜਾ ਜਿਹੜਾ ਉਹ ਪੂਰਾ ਨਹੀਂ ਹੋ ਰਿਹਾ।
ਹਾਂ, ਖੋ ਗਈਆਂ, ਕਿੱਥੇ ਗਈਆਂ? ਹਾਂ, ਬਿਲ- ਬਿਲਕੁਲ। ਹੂੰ ਹੂੰ ਜਿਵੇਂ ਉਹ ਪਰਸੋਂ ਦੀ ਗੱਲ ਨਹੀਂ ਹੈਗੀ, ਉਹ ਬੰਦਾ ਮਿਲਿਆ, ਕਹਿੰਦਾ ਯਾਰ ਅਸੀਂ ਸਾਰਾ ਟੱਬਰ ਪੂਰਾ, ਕਹਿੰਦਾ ਮੇਰੀ ਭਰਜਾਈ ਪਤਾ ਨਹੀਂ ਕਿੱਧਰ ਚਲੀ ਗਈ।
ਹਾਂ। <laughs>
ਮੈਂ ਕਿਹਾ ਬਈ ਕਿੱਥੇ ਗਈ?
ਹਾਂ ਹਾਂ
ਉਹ ਕਹਿੰਦਾ ਵੋਟਰ ਸੂਚੀ 'ਚ ਸਾਰੇ ਲੱਭ ਲਈ, ਕਹਿੰਦਾ ਮਿਲ ਨਹੀਂ ਰਹੀ।
ਹਾਂ ਹਾਂ
ਪਹਿਲਾਂ ਤਾਂ ਮੈਨੂੰ ਐ ਹੋ ਗਿਆ ਜਦੋਂ ਉਹਨੇ ਵੋਟਰ ਸੂਚੀ ਦਾ ਨਾਂ ਨਹੀਂ ਲੈਤਾ ਸੀ ਵੀ ਸ਼ਾਇਦ ਉਹਦੀ ਭਰਜਾਈ ਕਿਤੇ ਉਹੀ ਨਾ ਕਿਤੇ ਰਫੂ ਚੱਕਰ ਹੀ ਨਾ ਹੋ ਗਈ ਹੋਵੇ,
ਹਾਂ। <laughs> ਅੱਛਾ, ਗੋਆ ਚ ਮਿਸਿੰਗ।
ਕਿਉਂਕਿ ਵੋਟਾਂ ਦਾ ਕੰਮ ਆ ਹਨਾ, ਹਾਂ ਹੁੰਦਾ ਹੀ ਆਮ ਚੱਲਦਾ ਹੀ ਆ, ਆਪਾਂ ਦੇਖਦੇ ਹਾਂ ਰੋਜ਼ ਅਖਬਾਰ ਪੜ੍ਹੀਦਾ ਜਦੋਂ ਪਤਾ ਲੱਗਦਾ ਕੋਈ ਕਿੱਧਰ ਨੂੰ, ਕੋਈ ਕਿੱਧਰ ਨੂੰ ਭੱਜ ਗਿਆ, ਕੋਈ ਕਿੱਧਰ ਨੂੰ ਭੱਜ ਗਿਆ ਹਨਾ।
ਓਕੇ। ਹਾਂ। <laughs> ਹੂੰ
ਤੇ ਫਿਰ ਜਦੋਂ ਉਹਨੇ ਵੋਟਰ ਸੂਚੀ ਦਾ ਨਾਂ ਲੈਤਾ, ਕਹਿੰਦਾ ਵੀ ਸਾਰੀ ਵੋਟਰ ਸੂਚੀ ਫੋਲ ਲਈ ਪਰ ਲੱਭ ਨਹੀਂ ਰਹੀ।
ਹੂੰ
ਫਿਰ ਮੈਂ ਕਿਹਾ ਚੱਲ ਸ਼ੁਕਰ ਆ ਵੀ ਵੋਟਰ ਸੂਚੀ 'ਚ ਨਹੀਂ ਲੱਭ ਰਹੀ, ਊਂ ਤਾਂ ਘਰੇ ਹੀ ਆ। ਉਹ ਕਹਿੰਦਾ ਵੀ ਹਾਂ ਊਂ ਤਾਂ ਘਰੇ ਹੀ ਆ, ਕਹਿੰਦਾ ਪਰ ਲੱਭ ਅਸੀਂ ਜ਼ਰੂਰ ਲੱਭਾਂਗੇ।
<laughs> ਹਾਂ, ਇਹ ਦੱਸਾਂ ਚੱਕਰ ਕੀ ਆ, ਜਿਹੜੀਆਂ ਪੰਚਾਇਤੀ ਚੋਣਾਂ ਨੇ ਪਿੰਡਾਂ ਦੀਆਂ ਲੋਕਲ, ਉਹਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ, ਸਭ ਤੋਂ ਵੱਧ ਇੰਟਰਸਟ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹਦੀ ਪਰਸੈਂਟੇਜ ਵੀ ਪੂਰੀ ਪੂਰੀ ਹੁੰਦੀ ਹੈ, ਕੋਈ ਮਿਸ ਨਹੀਂ ਹੁੰਦਾ। ਘਰੋਂ ਕੱਢ ਕੱਢ ਲਿਆਉਂਦੇ ਆ, ਜਿੱਥੇ ਭਾਵੇਂ ਰਿਸ਼ਤੇਦਾਰੀ 'ਚ ਗਿਆ ਵੋਟ ਪਾ।
ਹੂੰ ਹੂੰ ਹੂੰ
ਤੇ ਇਸ ਕਰਕੇ ਇਹਦੇ ਵਿੱਚ ਕਈ ਚੀਜ਼ਾਂ ਨੇ, ਇਹਦੇ ਵਿੱਚ ਇਹ ਵੀ ਹੁੰਦਾ ਕਿ ਭਾਈ ਹੁਣ ਮੌਕਾ ਹੈ, ਦੱਸਾਂਗੇ ਤੈਨੂੰ।
ਇੱਕ ਹੋਰ ਚੀਜ਼ ਦੇਖੀ, ਮੈਨੂੰ ਫੋਨ ਆਉਂਦਾ ਕਿਸੇ ਬੰਦੇ ਦਾ,
ਹੂੰ। ਅੱਛਾ।
ਉਹ ਕਹਿੰਦਾ ਜੀ ਸਾਡੇ ਗਿਆਰਾਂ ਸੌ ਵੋਟ ਆ ਪਿੰਡ 'ਚ।
ਠੀਕ ਹੈ ਜੀ।
ਅੱਛਾ। ਕਹਿੰਦਾ ਵੀ ਗਿਆਰਾਂ ਸੌ ਵੋਟ ਦੇ ਵਿੱਚੋਂ ਕਹਿੰਦਾ ਵੀ ਸਾਡੀ ਸੀਗੀ ਪੰਜ ਸੌ ਵੋਟ,
ਅੱਛਾ, ਠੀਕ ਆ।
ਤੇ ਸਾਢੇ ਪੰਜ ਸੌ ਦੇ ਵਿੱਚੋਂ ਢਾਈ ਸੌ ਸਾਡੀ ਬਾਹਰ ਬੈਠੀ ਆ, ਤੇ sarpanchi ਅਸੀਂ ਨੇ ਲੈਣੀ ਆ।
ਵਿਦੇਸ਼ 'ਚ। <laughs> ਆਏ ਹਾਏ।
ਤੇ ਫਿਰ ਦੱਸੋ ਵੀ ਵੋਟ ਰਾਜ ਆ ਹਨਾ।
<laughs> ਹਾਂ।
ਤੇ ਇੱਥੇ ਤਾਂ ਗੱਲ ਇਹ ਆ ਵੀ ਜਿਹਦੀਆਂ ਵੋਟਾਂ ਵੱਧ ਨੇ ਭਾਈ ਉਹਦਾ ਹੀ ਉਹ ਆ। ਦੇਖੋ ਇੱਕ ਵੋਟ ਦੀ ਜਿਹੜੀ ਕੀਮਤ ਆ ਉਹ ਆਪਾਂ ਨਾਪ ਨਹੀਂ ਸਕਦੇ, ਤੋਲ ਨਹੀਂ ਸਕਦੇ, ਇੱਕ ਵੋਟ ਤੇ ਹੀ ਜਿੱਤ ਹਾਰ ਹੋ ਜਾਂਦੀ ਆ ਹਨਾ।
ਹੂੰ ਇਹ- ਹੂੰ ਕਿਉਂਕਿ ਨਾ, ਹਾਂ, ਬਿਲਕੁਲ।
ਤੇ ਪਰ ਅਗਲਾ ਬੋਤਲ ਫੜਾ ਕੇ ਕਹਿੰਦਾ ਵੀ ਮੈਂ ਤੇਰੀ ਵੋਟ ਖਰੀਦ ਲਈ।
ਹੂੰ।
ਤੇ ਇੱਕ ਨਵਾਂ ਰਿਵਾਜ ਚੱਲਿਆ ਪਿਛਲੀ ਵਾਰ, ਉਹ ਕਹਿੰਦਾ ਕਹਿੰਦਾ ਯਾਰ ਬੁੜੀਆਂ ਕਹਿੰਦੀਆਂ ਨੇ ਵੀ ਬੰਦਿਆਂ ਨੂੰ ਤਾਂ ਤੁਸੀਂ ਦਾਰੂ ਦੀ ਬੋਤਲ ਦੇ ਜਾਂਦੇ ਹੋ,
ਅੱਛਾ। ਹਾਂਜੀ। <laughs> ਠੀਕ ਆ।
ਅਸੀਂ ਉਹ ਕਹਿੰਦਾ ਫੇਰ ਕਹਿੰਦਾ ਆਪਾਂ ਨਵਾਂ ਉਹ ਕੱਢ ਲਿਆ, ਕਹਿੰਦਾ ਨੱਬੇ ਪਚਾਨਵੇਂ ਰੁਪਈਆਂ ਦੀ ਬੋਤਲ ਆਉਂਦੀ ਹੈ ਜੀ ਦੋ ਲੀਟਰ ਦੀ ਠੰਡੇ ਦੀ।
ਹਾਂ ਹਾਂ।
ਕਹਿੰਦਾ ਉਹ ਇੱਕ ਬੋਤਲ ਬੁੜੀਆਂ ਨੂੰ ਦੇ ਦਿੰਦੇ ਆ, ਇੱਕ ਬੋਤਲ ਬੰਦਿਆਂ ਨੂੰ ਦੇ ਦਿੰਦੇ ਆ, ਤੇ ਕੰਮ ਪੱਕਾ।
ਅੱਛਾ। ਅੱਛਾ, ਮਤਲਬ ਜੀਭ ਦਾ ਸਵਾਦ ਹੈ ਜਿਹੜਾ, ਜਾਂ ਕਹਿ ਦਈਏ ਕਿ ਗੱਲਾਂ ਦਾ ਚਸਕਾ ਹੈ ਜਿਹੜਾ, ਮੋੜਾਂ ਤੇ, ਚਾਹ ਦੀਆਂ ਦੁਕਾਨਾਂ ਤੇ, ਜਿੱਥੇ ਵੀ ਚਾਰ ਭਰਾ ਬੈਠਦੇ ਆ, ਇਹੀ ਹੁੰਦਾ ਵੀ ਯਾਰ ਐਤਕੀ ਗੇਮ ਜਾ ਕਿੱਧਰ ਨੂੰ ਰਹੀ ਆ ਹਰ ਪਿੰਡ 'ਚ ਹੀ।
ਹਾਂ ਹੂੰ ਹਾਂ, ਦੋ ਗੱਲਾਂ ਹੁੰਦੀਆਂ ਨੇ, ਦੋ ਗੱਲਾਂ ਹੁੰਦੀਆਂ ਨੇ, ਜਾਂ ਵੋਟਾਂ ਦੀ ਜਾਂ ਨੋਟਾਂ ਦੀ।
ਹਾਂ, <laughs> ਵੋਟਾਂ ਦੀ ਜ਼ਿਆਦਾ ਹੁੰਦੀ ਆ, ਕਿਉਂਕਿ ਨਾ ਨੋਟਾਂ ਦੀ ਜੇ ਕਿਤੇ ਹੁੰਦੀ।
ਹਾਂ ਨਹੀਂ, ਨੋਟਾਂ ਦੀ ਗੱਲ ਪਤਾ ਕੀ ਆ, ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀ,
ਹੂੰ। ਹਾਂਜੀ।
ਜਿਹੜਾ ਸਰਪੰਚ ਉਹ ਕਹਿੰਦੇ ਖਰਚਾ ਨਹੀਂ ਕਰ ਰਿਹਾ, ਫਿਰ ਉਹ ਸਰਪੰਚ ਕਾਹਦਾ?
ਹਾਂ।
ਖਰਚੇ ਤੋਂ ਭਾਵ ਕੀ ਆ, ਹਰੇਕ ਬੰਦਾ ਕਹਿੰਦਾ ਵੀ ਨਾਲੇ ਤਾਂ ਮੇਰਾ ਮੂੰਹ ਗਰਮ ਹੋਵੇ, ਦਿਲ ਗਰਮ ਹੋਵੇ, ਢਿੱਡ ਗਰਮ ਹੋਵੇ, ਨਾਲੇ ਜੇਬ ਗਰਮ ਹੋਵੇ, ਹਨਾ?
<laughs> ਵੀ ਉਹ- ਹਾਂ। ਹੂੰ। ਹਾਂ ਹਾਂ।
ਤੇ ਆਥਣੇ ਬੋਤਲ ਆਵੇ, ਤੇ ਫੇਰ ਜਿੱਦੇ ਵੋਟਾਂ ਦਾ ਨੇੜਾ ਤੇੜਾ ਹੋਊਗਾ, ਫਿਰ ਗਰਮ ਗਰਮ ਕੜਕਦੇ ਕੜਕਦੇ ਨੋਟ ਵੀ ਜੇਬ 'ਚ ਪੈਣ।
ਬਿਲਕੁਲ ਬਿਲਕੁਲ।
ਪਰ ਇੱਕ ਗੱਲ ਆ ਜੀ,
ਮਤਲਬ ਹੂੰ
ਆਪਾਂ ਲੈ ਲਾਂਗੇ, ਤੁਸੀਂ ਪੈਸੇ ਲੈ ਲਓ ਦੋ ਹਜ਼ਾਰ ਤਿੰਨ ਹਜ਼ਾਰ, ਪਤਾ ਨਹੀਂ ਕਿੰਨੀ ਕੁ ਤੁਹਾਡੀ ਵੋਟ ਦੀ ਅਗਲੇ ਨੇ ਕੀਮਤ ਪਾਉਣੀ ਆ।
ਹੂੰ ਹੂੰ ਹੂੰ।
ਫਿਰ ਪੰਜ ਸਾਲ ਪੰਜ ਸਾਲ ਕਿਵੇਂ ਚੱਲਣਗੇ? ਫਿਰ ਅਸੀਂ ਕਹਿੰਦੇ ਆ, ਮੈਂ ਇੱਕ ਗੱਲ ਫੇਰ ਤੁਹਾਡੀ ਗੱਲ ਨੂੰ ਰੋਕਦਾ ਕਿ ਜੀ ਅਸੀਂ ਕਹਿੰਦੇ ਸਾਡਾ ਵਿਕਾਸ ਨਹੀਂ ਹੋ ਰਿਹਾ, ਪੰਜ ਸਾਲ ਹੋ ਗਏ ਜੀ, ਸਾਨੂੰ ਪਝੱਤਰ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਸਾਡਾ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਚੋਂ ਵਿਕਾਸ ਹੀ ਨਹੀਂ ਨਿਕਲ ਰਿਹਾ, ਹਨਾ?
ਇਹੀ। ਹੂੰ ਹੂੰ ਹੂੰ। ਹੂੰ। ਉੱਥੇ ਹੀ ਖੜ ਜਾਂਦੀ ਕਹਾਣੀ। ਹਾਂ,
ਕਿਉਂ? ਉਹਦੇ ਜ਼ਿੰਮੇਵਾਰ ਵੀ ਅਸੀਂ।
ਕਿਉਂਕਿ ਨਾ ਆਹ ਜਿਹੜਾ ਹੁਣ ਵਾਲਾ ਦਿਨ ਹੈ, ਆਹ ਇੱਕ ਹਫ਼ਤਾ ਕਹਿ ਦਈਏ, ਹੁਣ ਲਾਸਟ ਡੇਟ ਹੁੰਦੀ ਹੈ ਕਿ ਤੁਸੀਂ ਫਾਰਮ ਵਾਪਸ ਲੈ ਸਕਦੇ ਹੋ ਨਾਮਜ਼ਦਗੀ, ਪਰ ਉਸ ਤੋਂ ਬਾਅਦ ਮੁਕਾਬਲਾ, ਫਿਰ ਉਹ ਮੁਕਾਬਲੇ ਤੋਂ ਲੈ ਕੇ ਵੋਟ ਪਾਉਣ ਦੀ ਸ਼ਾਮ ਤੱਕ ਲਾਈਨਾਂ 'ਚ ਲੱਗੇ ਨੇ, ਆਖਰੀ ਵੋਟ ਭੁਗਤਣ ਤੱਕ ਕੀ ਚਰਚਾਵਾਂ ਚੱਲਦੀਆਂ ਨੇ ਇੱਕ ਦੂਸਰੇ 'ਚ, ਕੀ ਖਿੱਚ ਧੂਹ ਚੱਲਦੀ ਹੈ, ਕੀ ਅਸੀਂ ਉਦੋਂ ਯਾਦ ਕੀਤਾ ਉਦੋਂ ਤੱਕ ਵੀ ਸਾਡੇ ਪਿੰਡ 'ਚ ਨਸ਼ੇ ਦੀ ਓਵਰਡੋਜ਼ ਨਾਲ ਜਾਂ ਨਸ਼ਿਆਂ ਦੇ ਨਾਲ ਕਿੰਨਿਆਂ ਦੀਆਂ ਮੌਤਾਂ ਹੋਈਆਂ?
ਹੂੰ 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 ਬਿਲਕੁਲ। ਹੂੰ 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 ਕਿੰਨੇ ਲੋਕ ਮਰ ਗਏ, ਕਿੰਨੇ ਕਿੰਨੇ ਨੌਜਵਾਨ ਚੜ੍ਹ ਗਏ।
ਕੀ ਅਸੀਂ ਭੁੱਲ ਗਏ ਹਾਂ ਇੱਕ ਹਫ਼ਤੇ 'ਚ ਉਹ ਚੀਜ਼ਾਂ? ਜੇ ਭੁੱਲ ਗਏ ਹਾਂ, ਫਿਰ ਸਾਨੂੰ ਵੋਟ ਪਾਉਣ ਦੇ ਹੱਕ ਦੀ ਅਹਿਮੀਅਤ ਦਾ ਕੀ ਪਤਾ?
ਹੂੰ ਮੈਂ ਇੱਕ ਚੀਜ਼ ਦੇਖੀ ਆ, ਉਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਨਾ, ਬੜੀ ਛੇਤੀ ਵਿਸਰ ਜਾਂਦੀਆਂ ਨੇ ਲੋਕਾਂ ਦੇ ਦਿਮਾਗ 'ਚ।
ਹੂੰ। ਜੀ। ਹੂੰ।
ਕਈ ਤਾਂ ਜਿੱਦ ਦੇ ਮਾਰੀ ਖੜੇ ਨੇ।
ਆਹ
ਉਹ ਕਹਿੰਦਾ ਫਲਾਣੇ ਨੇ ਮੈਨੂੰ ਕਿਹਾ ਵੀ ਯਾਰ ਜੇ ਉਹ ਖੜ ਗਿਆ ਤੇ ਮੈਂ ਐਂ ਕਰ ਦੂੰ, ਉਹ ਕਹਿੰਦਾ ਵੀ ਮੈਂ ਤਾਂ ਖੜੂੰਗਾ, ਬਸ ਅੜੀ ਝੜੀ ਆ।
ਪਿੱਪਲ ਜ਼ਿਆਦਾ ਚੱਲਦਾ ਹੈ।
ਹਾਂ, ਤੇ ਉਹ ਲਓ ਜੀ ਆਪਣੀ ਤੇ ਅੜੀ ਝੜੀ ਹੋ ਗਈ, ਮੈਂ ਖੜਾ ਜੀ, ਮੈਂ ਤਾਂ ਉਹਦੇ ਬਾਹਰ ਚ ਬਰੋਟਾ ਲਾ ਦੇਣਾ ਹੈ ਜੀ।
<laughs> ਪਿੱਪਲ ਹਰ ਕੋਈ ਚੱਕੀ ਫਿਰਦਾ ਹਨਾ।
ਜਾਂ ਕਹਿੰਦਾ ਮੇਰੀ ਮੁੱਛ ਦਾ ਸਵਾਲ ਆ।
<laughs> ਹਾਂ।
ਸਰ ਕੋਈ ਵਿਕਾਸ ਦਾ, ਕੋਈ ਮੁੱਦੇ ਦਾ ਕੋਈ ਸਵਾਲ ਨਹੀਂ।
ਨਾ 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 ਨਾ। ਹੂੰ।
ਔਰ ਇਹ ਹੁੰਦਾ ਕਿ ਜਿਹੜਾ ਵੀ ਜ਼ਿਆਦਾਤਰ ਜਿਹੜੀਆਂ ਜਿੱਦਾਂ ਨੇ, ਉਹਦਾ ਪਰਛਾਵਾਂ ਵੀ ਇਹਨਾਂ ਚੋਣਾਂ 'ਚ ਨਜ਼ਰ ਆਉਂਦਾ ਹੈ।
ਬਿਲਕੁਲ ਪੈਂਦਾ, ਬਿਲਕੁਲ ਪੈਂਦਾ,
ਇੱਕ ਉਮੀਦਵਾਰ ਭਾਵੇਂ sarpanchi ਆ ਭਾਵੇਂ ਪੰਚੀ ਆ, ਉਹਦਾ ਕਿੰਨਿਆਂ ਨਾਲ ਪਿਆਰ ਮੁਹੱਬਤ ਆ ਜਾਂ ਕਿਸੇ ਨਾਲ ਕੋਈ ਕੇਸ ਚੱਲਦਾ ਜਾਂ ਜਿੱਦਾਂ ਨੇ, ਉਹ ਇਹਦੇ ਵਿੱਚ ਭੁਗਤਾਈਆਂ ਜਾਂਦੀਆਂ ਨੇ, ਜੋ ਕਿ ਮਾੜਾ ਟ੍ਰੈਂਡ ਆ, ਕੱਢੀਆਂ ਜਾਂਦੀਆਂ ਨੇ।
ਬਿਲਕੁਲ ਪੈਂਦਾ। ਹੂੰ ਬਿਲਕੁਲ ਕੱਢੀਆਂ ਜਾਂਦੀਆਂ ਨੇ, ਬਿਲਕੁਲ।
ਔਰ ਜੇਕਰ ਪੁਰਾਣੀ ਕਿਸੇ ਇਲੈਕਸ਼ਨ 'ਚ ਤੁਹਾਡਾ ਕਿਸੇ ਧਿਰ ਦਾ ਬੰਦਾ ਉਹਨਾਂ ਨੇ ਹਰਾਤਾ ਸੀ, ਤਾਂ ਟਾਰਗੇਟ ਤੇ ਉਹਨਾਂ ਦਾ ਬੰਦਾ ਹੁੰਦਾ ਵੀ ਅਸੀਂ ਤੇਰੀਆਂ ਵੋਟਾਂ ਘਟਾ ਕੇ ਦਿਖਾਵਾਂਗੇ।
ਹੂੰ ਹੁਣ ਤੁਹਾਡੇ ਵਾਲਾ ਹਰਾਉਣਗੇ, ਚਾਹੇ ਉਹਦੇ ਲਈ ਉਹਨੂੰ ਕਿਸੇ ਦੇ ਪੈਰਾਂ 'ਚ ਡਿੱਗਣਾ ਪਵੇ, ਚਾਹੇ ਕਿਸੇ ਨੂੰ ਲਾਲਚ ਦੇਣਾ ਪਵੇ, ਚਾਹੇ ਕਿਸੇ ਨੂੰ ਇੱਕ ਦੀ ਬਜਾਏ ਦੋ ਬੋਤਲਾਂ ਦੇਣੀਆਂ ਪੈਣ।
ਹਾਂ। ਹੂੰ।
ਹੈਂ, ਗੱਲ ਇਹ ਹੈ।
<laughs> ਖਰਚਾ ਸਿਰਫ ਉਮੀਦਵਾਰ ਦਾ ਨਹੀਂ ਹੁੰਦਾ, ਖਰਚਾ ਉਹ ਲੋਕ ਵੀ ਕਰਨਾ ਚਾਹੁੰਦੇ ਆ, ਕਰ ਪਾਉਂਦੇ ਨੇ ਜਿਨ੍ਹਾਂ ਨੇ ਜਿੱਦਾਂ ਕੱਢਣੀਆਂ ਹੁੰਦੀਆਂ ਨੇ ਇਹਦੇ ਵਿੱਚ ਵੀ ਭਾਈ ਉਹਦਾ ਦੋ ਵੋਟਾਂ ਦਾ ਫਰਕ ਰਹਿ ਜਾਵੇ, ਉਹਦੀ ਇੱਕ ਦਾ ਰਹਿ ਜਾਵੇ, ਉਹਦੀ ਢੂਈ ਲਾ ਦਈਏ, ਉਹਨੂੰ ਪਿੱਛੇ ਛੱਡ ਦਈਏ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਕੁੱਲ ਮਿਲਾ ਕੇ ਨਾ ਜਿਹੜੀ ਇੱਕ ਆਪਾਂ ਇਹ ਆਖੀਏ ਕਿ ਜਿਹੜੀ ਚੌਧਰ ਹੁੰਦੀ ਆ ਨਾ, ਚੌਧਰ ਦੀ ਲੜਾਈ ਆ ਜਿਹੜੀ, ਉਹਦੇ ਵਿੱਚ ਜ਼ਿੰਮੇਵਾਰੀ ਵਾਲਾ ਅਹੁਦਾ ਹੈ ਜਿਹੜਾ, ਉਹ ਪਤਾ ਨਹੀਂ ਕਿਤੇ ਵਿਸਰ ਗਿਆ ਲੱਗਦਾ।
ਹੂੰ ਹੂੰ ਬਿਲਕੁਲ, ਕੋਈ ਜ਼ਿੰਮੇਵਾਰੀ ਨੋ ਨੋ ਨੋ। ਇੱਕ ਮਹਿਕਮਾ ਬੜਾ ਮਸ਼ਹੂਰ ਆ ਇਹਦੇ ਚ ਵੋਟਾਂ 'ਚ,
ਹੂੰ। ਉਹ ਕਿਹੜਾ ਜੀ?
ਉਂਗਲੀ ਮਹਿ
<laughs>
ਉਹ ਇੱਥੋਂ ਤੱਕ ਕਹਿੰਦੇ ਨੇ ਤੂੰ ਖਰਚਾ ਨਾ ਕਰੀ, ਖਰਚਾ ਮੈਂ ਕਰੂੰਗਾ।
ਹਾਂ।
ਹਾਂਜੀ, ਪਰ ਉਹ ਕਿਹੜਾ ਭਰਦੇ ਫਾਰਮ, ਉਹ ਜਿੱਦੇ ਫਾਰਮ ਭਰਦੇ ਸੀ ਨਾ, ਮੈਂ ਉੱਥੇ ਸੀਗਾ, ਕਵਰ ਕਰ ਰਹੇ ਸੀ, ਤੇ ਉਹ ਮੈਂ ਜਦੋਂ ਲੰਘਿਆ ਨਾ, ਮੇਰੇ ਇੱਕ ਆਵਾਜ਼ ਕੰਨਾਂ 'ਚ ਪਈ, ਕੀ ਸੀ?
ਹੂੰ, ਭਰ ਦੇ ਇੱਕ ਵਾਰ। <laughs> ਅੱਛਾ। ਅੱਛਾ। ਹੂੰ।
ਲੈ ਵੀ ਹੁਣ ਤੇਰੇ ਫਾਰਮ ਤਾਂ ਭਰਾਤੇ, ਹੁਣ ਤਕੜਾ ਹੋ ਜਾ।
ਹੂੰ। <laughs> ਮਤਲਬ ਬਰਾਤ ਜਿੰਨਾ ਖਰਚਾ ਤਾਂ ਕਰਾਉਣ ਨੂੰ ਫਿਰਦੇ ਹੁੰਦੇ ਆ।
ਹਾਂ ਹਾਂ ਵੀ ਅੱਜ ਫਾਰਮਾਂ ਤੋਂ ਸ਼ੁਰੂ ਹੋ ਗਿਆ ਕੰਮ।
ਹੂੰ।
ਦੇਖੋ ਫਾਰਮ ਭਰਾਉਣ ਤੱਕ ਹੀ ਹੁੰਦਾ, ਪਹਿਲਾਂ ਕਈ ਵਾਰ ਕੀ ਹੁੰਦਾ, ਤਿਲਕਣਬਾਜ਼ੀ ਹੁੰਦੀ ਆ।
ਹਾਂ।
ਸਾਡੀਆਂ ਮਾਈਆਂ ਉਹ ਕਹਿੰਦੀਆਂ ਨੇ ਵੀ ਪੁੱਤ ਤੈਂ ਕੀ ਲੈਣਾ ਇਹ ਕੰਮਾਂ ਤੋਂ, ਤੂੰ ਨਾ ਆ ਜੀ, ਉਹ ਦੇਖ ਲਾ ਫਲਾਣਾ sarpanchi 'ਚ ਖੜਾ ਸੀਗਾ, ਕੀ ਹਾਲ ਹੋਇਆ, ਦੋ ਕਿੱਲੇ ਵਿਕ ਗਏ, ਉਹ ਵਿਕ ਗਏ।
ਹੂੰ। ਹੂੰ। ਹਾਂ। ਹਾਂ।
ਉਹ ਵੀ ਕੁਝ ਸਮਾਂ ਦਿਮਾਗ ਕੰਮ ਕਰਦਾ ਹਨਾ।
ਇੱਕ ਚੀਜ਼ ਨਾ ਨਵਾਂ ਟ੍ਰੈਂਡ ਐਤਕੀ ਦੇਖਿਆ ਵੀ ਜਿਵੇਂ ਤਿਉਹਾਰਾਂ ਤੇ ਵੀ ਇਹ ਚੀਜ਼ ਆਪਣੇ ਮਨਾਂ 'ਚ ਆਉਂਦੀ ਆ।
ਹੂੰ ਹੂੰ
ਪਿਛਲੇ ਪੰਜ ਕੁ ਸਾਲਾਂ ਤੋਂ ਸੱਤ ਕੁ ਸਾਲਾਂ ਤੋਂ ਨਾ ਮਹਿੰਗਾਈ ਵਧੀ ਆ, ਲੋਕ ਤਿਉਹਾਰਾਂ ਤੇ ਜ਼ਿਆਦਾ ਖੁੱਲ੍ਹ ਕੇ ਖਰਚਾ ਕਰਨ ਤੋਂ ਪਰਹੇਜ਼ ਕਰਦੇ ਆ।
ਹੂੰ
ਇਸੇ ਤਰ੍ਹਾਂ ਇਲੈਕਸ਼ਨ 'ਚ ਵੀ ਬਹੁਤ ਪਿੰਡਾਂ 'ਚ ਇਹ ਦੇਖਿਆ, ਵੱਡਿਆਂ ਵੱਡਿਆਂ 'ਚ, ਉਹ ਕਹਿੰਦੇ ਨੇ ਯਾਰ ਸਰਬਸੰਮਤੀ ਕਰ ਲਓ, ਸਿਆਣੇ ਲੋਕੀ ਆ ਜਿਹੜੇ।
ਹੂੰ ਹੂੰ ਯਾਰ ਦਾਦ ਦੇਣੀ ਬਣਦੀ ਆ ਇਹੋ ਜਿਹੇ ਲੋਕਾਂ ਦੀ ਜਿਹੜੇ ਸਰਬਸੰਮਤੀ।
ਹਾਂ, ਵੀ ਕੀ ਫਾਇਦਾ ਫਾਲਤੂ ਖਰਚਿਆਂ ਕਰੇ ਦਾ, ਵੀ ਸਰਬਸੰਮਤੀ ਕਰ ਲਓ, ਹੋਈ ਵੀ ਆ ਔਰ ਸ਼ਾਬਾਸ਼ ਹੈ ਉਹਨਾਂ ਨੂੰ।
ਬਿਲਕੁਲ ਬਿਲਕੁਲ ਹਾਂ ਬਿਲਕੁਲ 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 ਸਹੀ ਗੱਲ ਆ। ਉਹ ਸੂਝਵਾਨ ਲੋਕ ਨਾ ਹੈਗੇ ਹਰੇਕ ਪਿੰਡ 'ਚ ਨੇ, ਪਰ ਉਹਨਾਂ ਦੀ ਚੱਲਦੀ ਕਿਤੇ ਨਹੀਂ।
ਹਾਂ। ਹਾਂ।
ਜਿੱਥੇ ਚੱਲਦੀ ਆ ਉੱਥੇ ਇਹ ਕੰਮ ਹੁੰਦਾ।
ਆ- ਆਵਾਜ਼ ਤਾਂ ਹਰੇਕ ਪਿੰਡ 'ਚ ਉੱਠਦੀ ਹੈ ਵੀ ਸਰਬਸੰਮਤੀ ਕਰ ਲਈਏ।
ਹਾਂ, ਆਵਾਜ਼ ਉੱਠਦੀ ਆ, ਹਰੇਕ ਕਹਿੰਦਾ ਅਗਲਾ ਯਾਰ ਸਰਬਸੰਮਤੀ ਹੋਣੀ ਚਾਹੀਦੀ ਆ।
ਹਾਂ।
ਪਰ ਉਹ ਜਿਵੇਂ ਨਾ ਇੱਕ ਪੰਜਾਬੀ ਦਾ ਅਖਾਣ ਆ ਕਿ ਰੰਡੀ ਰੰਡ ਤਾਂ ਕੱਟ ਲਵੇ, ਪਰ ਉੱਗਿਆਂ ਵਾਲੇ ਨਹੀਂ ਕੱਟਣ ਦਿੰਦੇ, ਉਹੀ ਵਿਚਾਲਲੀ ਉਂਗਲੀ ਵਾਲਾ ਮਹਿਕਮਾ।
ਹੂੰ। ਹੂੰ। ਹਾਂ, ਇਹ ਬਿਲਕੁਲ ਹੁੰਦਾ ਹੈ।
ਉਹ ਫਿਰ ਉਹ ਕਹਿੰਦੇ ਨੇ ਯਾਰ ਜੇ ਸਰਬਸੰਮਤੀ ਹੋ ਗਈ, ਸਾਲਾ ਆਪਣਾ ਤਾਂ ਜਮਾਂ ਹੀ ਕੰਮ, ਪੰਜ ਸਾਲਾਂ ਬਾਅਦ ਤਾਂ ਮਸਾਂ ਵੋਟਾਂ ਆਈਆਂ ਨੇ, ਆਹੀ ਤਾਂ ਦਸ ਦਿਨ ਨੇ ਯਾਰ ਆਪਣੇ ਨਜ਼ਾਰੇ ਲੈਣ ਦੇ, ਹਨਾ।
<laughs> ਫਿਰ ਤਾਂ ਮੈਦਾਨ ਖਾਲੀ ਹੋ ਜੂ। <laughs> ਹਾਂ, ਸੱਚੀ ਮੇਲਾ ਭਰਦਾ ਬਹੁਤ ਹੈ।
ਹਾਂ
ਰਾਤ ਦੇ ਨਾ ਗਿਆਰਾਂ ਬਾਰਾਂ ਵਜੇ ਤੱਕ ਹਰ ਬੰਦਾ ਇਹ 'ਚ ਇੰਟਰਸਟ ਲੈਂਦਾ, ਉਹ ਟ- ਅਹ ਪੋਟਿਆਂ ਤੇ ਗਿਣ ਰਿਹਾ ਹੁੰਦਾ, ਯਾਰ ਆਹ ਵੋਟ ਕਿੱਧਰ ਗਈ ਹੈ, ਆਹ ਗਿਆਰਾਂ ਤਾਂ ਸਾਡੀਆਂ ਹੋ ਗਈਆਂ, ਹੂੰ <laughs> ਛੇ ਮਾਸਟਰ ਕੀਆਂ ਹੋ ਗਈਆਂ, ਪੰਜ ਮੇਵੇ ਕੀਆਂ ਹੋ ਗਈਆਂ, ਤੇ ਬਾਬੇ ਕੀਆਂ ਵੀ ਹੋ ਗਈਆਂ ਬਾਈ, ਬਾਹਰ ਵਾਲੇ ਜਿਹੜੇ ਖੇਤਾਂ 'ਚ ਘਰ ਨੇ ਉਹਨਾਂ ਦੀਆਂ ਵੀ ਹੋ ਗਈਆਂ, ਸਾਡੀਆਂ ਦੋ ਤਿੰਨ ਨਹੀਂ ਪਤਾ ਲੱਗ ਰਹੀਆਂ ਕਿੱਧਰ ਗਈਆਂ।
ਹੂੰ ਹਾਂ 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 ਉਹੀ ਗੱਲ ਵੀ ਉਹ ਦੋ ਕਿੱਥੇ ਗਈਆਂ। ਹਾਂ ਬਿਲਕੁਲ। ਹੂੰ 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 ਇਹ ਕਿੱਧਰ ਜਾਣਗੀਆਂ, ਕਿੱਥੇ ਗਈਆਂ, ਹਨਾ?
<laughs> ਹਾਂ।
ਤੇ ਇੱਕ ਉਹ ਵੀ ਆ, ਫਿਰ ਜਦੋਂ ਤੁਸੀਂ ਕਹਿੰਦੇ ਗਿਆਰਾਂ ਵੱਜ ਜਾਂਦੇ ਨੇ, ਨੀਂਦ ਉਹਨਾਂ ਨੂੰ ਗਿਆਰਾਂ ਵਜੇ ਤੋਂ ਬਾਅਦ ਵੀ ਨਹੀਂ ਆਉਂਦੀ।
ਹਾਂ।
ਮੰਜੇ ਤੇ ਪੈ ਕੇ, ਮੰਜੇ ਤੇ ਪੈ ਕੇ ਵੀ ਉਹ ਗਿਣਤੀ ਹੀ ਕਰਦੇ ਰਹਿੰਦੇ ਨੇ।
<laughs>
ਪਰ ਇੱਕ ਗੱਲ ਆ, ਜਦੋਂ ਮੋਹਰ ਲਾਉਣ ਦੀ ਵਾਰੀ ਆਉਂਦੀ ਆ ਨਾ, ਉਹ ਪਤਾ ਨਹੀਂ ਫਿਰ ਕਿੱਧਰ ਲੱਗ ਜਾਣੀ ਆ ਉਹਨਾਂ ਦੇ ਪੋਟਿਆਂ ਵਾਲੀ ਦੀ ਵੀ।
ਹੂੰ। ਹਾਂ। ਹਾਂ, ਔਰ ਤਿਲਕਣਬਾਜ਼ੀ 'ਚ ਨਾ ਹਰ ਉਮੀਦਵਾਰ ਹਾਰ ਕੇ ਸੌਂਦਾ।
ਤਿਲਕਣਬਾਜੀ ਆ ਨਾ। ਹਾਂ
ਇਹ ਫਿਕਰ ਦਾ ਵੇਲਾ ਹੁੰਦਾ ਹੈ।
ਹਾਂ ਹੂੰ
ਜਿਹੜਾ ਸੀਰੀਅਸ ਉਮੀਦਵਾਰ ਹੈ ਨਾ, ਉਹ ਜਾਂ ਉਹਦੇ ਸਪੋਰਟਰ ਹਾਰ ਕੇ ਸੌਂਦੇ ਨੇ ਵੀ ਅਸੀਂ।
ਕਈ ਜਿੱਤ ਕੇ ਵੀ ਸੌਂਦੇ ਨੇ। ਨਾ ਨਾ ਨਾ, ਉਹ ਕਹਿੰਦੇ ਨੇ ਆਪਾਂ ਤਾਂ ਜਿੱਤੇ ਹੋਏ ਆ।
ਹਾਂ। ਹਾਂ।
ਨੋ, ਉਹ ਕਹਿੰਦੇ ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਜਿੱਤਿਆ ਹੋਇਆ।
<laughs>
ਉਹ ਪਤਾ ਤਾਂ ਫੇਰ ਲੱਗਦਾ ਨਾ ਜਦੋਂ ਉਹ ਬਾਹਰੇ ਆਉਂਦੇ ਨੇ ਉਸ ਟਾਈਮ, ਹਨਾ?
ਹਾਂ, ਹਾਲਾਂਕਿ ਦੱਸਾਂ ਕੀ ਹੈ, ਜੇਕਰ ਮੰਨ ਲਓ ਸਰਪੰਚ ਬਣ ਗਿਆ ਜਾਂ ਪੰਚ ਬਣ ਗਿਆ, ਉਹਦੀ ਆਰਥਿਕ ਕੰਡੀਸ਼ਨ 'ਚ ਕੋਈ ਬਹੁਤਾ ਇਜ਼ਾਫਾ ਨਹੀਂ ਹੋਣ ਵਾਲਾ ਹੁੰਦਾ।
ਹੂੰ
ਇਹ ਕੋਈ ਵੱਡੀਆਂ ਤਨਖਾਹਾਂ ਵਾਲੇ ਉਹ ਚੀਜ਼ਾਂ ਨਹੀਂ ਹੈਗੀਆਂ, ਆਨਲਾਈਨ ਹੈ ਸਭ ਕੁਝ ਬੰਦੇ।
ਨਾ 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 ਨਾ। ਪਿਛਲੀਆਂ ਸਰਕਾਰਾਂ ਇੱਕ ਵਾਅਦਾ ਕਰਦੀਆਂ ਆਈਆਂ ਨੇ ਕਿ ਸਰਪੰਚ ਨੂੰ ਜੀ ਮਾਣ ਭੱਤਾ।
ਹੂੰ। ਹਾਂਜੀ ਹਾਂ।
ਮੈਨੂੰ ਤਾਂ ਲੱਗਦਾ ਨਹੀਂ Punjab 'ਚ ਕੋਈ ਐਸਾ ਸਰਪੰਚ ਹੋਊ ਜਿਹਨੂੰ ਕਦੇ ਮਾਣ ਭੱਤਾ ਮਿਲ ਗਿਆ ਹੋਵੇ ਹੁਣ ਤੱਕ, ਹਨਾ?
ਹਾਂ, ਇਹ ਵੀ ਆ ਅਸਲ ਨਾ ਇਹਦੇ ਵਿੱਚ ਬੰਦੇ ਦਾ।
ਇੱਕ ਸਿਰਫ ਪੂੰਛ ਲਗਾਉਣ ਦਾ ਉਹ ਆ ਕਿ ਬਸ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ, ਬਸ।
ਹਾਂ। ਹਾਂ, ਸਟੇਟਸ ਹੈ ਨਾ ਜਿਹੜਾ ਬੰਦੇ ਦਾ, ਰਿਸ਼ਤੇਦਾਰੀਆਂ 'ਚ ਇਹ ਹੁੰਦਾ ਕਿ ਆਪਣੇ ਫਲਾਣੇ ਤਾਂ ਬਾਈ ਸਰਪੰਚ ਬਣ ਗਏ, ਜਿੱਤ ਗਏ ਆ, ਉਹ ਦੂਰ ਦੂਰ ਤੱਕ ਇੱਕ ਰੁਤਬਾ ਹੈ ਨਾ ਜਿਹੜਾ ਉਹ ਕਾਇਮ ਹੁੰਦਾ, ਉਹਦੇ ਵਾਸਤੇ ਇਹ ਦੌੜ ਹੈ ਜਿਹੜੀ।
ਹਾਂ ਹੂੰ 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 ਹੂੰ
ਔਰ ਬਹੁਤੇ ਪਿੰਡਾਂ 'ਚ ਇਹ ਵੀ ਹੈ ਕਿ ਜਿੱਥੇ ਸਰਬਸੰਮਤੀ ਹੋ ਗਈ ਹੈ, ਉਹ ਤਾਂ ਫਿਰ ਜਦੋਂ ਕਹਿੰਦੇ ਹੋਣਗੇ ਸਾਡੇ ਪਿੰਡ ਦਾ ਸਰਬਸੰਮਤੀ ਹੋ ਗਈ, ਇਹ ਤੋਂ ਵੀ ਵੱਡੀ ਉਹ ਪਹੁੰਚ ਹੈ, ਅਪਰੋਚ ਹੈ।
ਬਿਨਾਂ ਨਾਂ ਲਏ ਤੋਂ ਨਾ ਇੱਕ ਵੱਡੇ ਪਿੰਡ ਦੀ ਗੱਲ ਸੁਣਾਉਣਾ।
ਹੂੰ।
ਉਹ ਕਹਿੰਦਾ ਵੀ ਮੈਂ ਖੜਦਾ ਤਾਂ ਨਹੀਂ ਸੀ, ਆਪਣਾ ਮਿੱਤਰ ਹੀ ਆ, ਪੁਰਾਣਾ ਸਰਪੰਚ ਆ ਕੋਈ,
ਹਾਂ। ਓਕੇ।
ਤੇ ਵੀ ਪਰ ਮੈਨੂੰ ਜਦੋਂ ਚੈਲੰਜ ਦਿੱਤਾ ਨਾ ਅਗਲਿਆਂ ਨੇ,
ਹੂੰ।
ਤੇ ਵੀ ਉਹ ਯਾਰ ਉਹ ਕਿੱਥੇ, ਉਹਦੇ ਵੱਸ ਦਾ ਰੋਗ ਹੀ ਨਹੀਂ ਹੋਣਾ, ਐ ਨਹੀਂ ਹੈਗਾ। ਕਹਿੰਦਾ ਜਦੋਂ ਮੇਰੇ ਬਾਪੂ ਦੇ ਕੰਨਾਂ 'ਚ ਇਹ ਗੱਲ ਪਈ, ਕਹਿੰਦਾ ਉਹ ਕਹਿੰਦਾ ਵੀ ਪੁੱਤ ਤੀਹ ਲੱਖ ਤਾਂ ਮੇਤੋਂ ਲੈ ਲਾ, ਅਲੱਗ ਤੋਂ ਤੇਰੇ ਵਾਸਤੇ ਕੱਢ ਕੇ ਰੱਖਤਾ, ਵੀ sarpanchi ਲੜਨੀ ਆ, ਤੇ ਤੀਹ ਕਹਿੰਦਾ ਮੈਂ ਲਾਉਣਾ।
ਹੂੰ। <laughs> ਅੱਛਾ। ਆਏ ਹਾਏ। ਤੇ ਅੱਛਾ।
ਹੁਣ ਇਹ ਦੇਖ ਲਓ ਵੀ ਸੱਠ ਲੱਖ ਹੋ ਗਿਆ।
ਹੂੰ।
ਜੇ ਕਿਤੇ ਉਹ ਸੱਠ ਲੱਖ, ਉਹ ਸੱਠ ਲੱਖ ਪਤਾ ਹੁਣ ਕਿੱਥੇ ਲੱਗਣਾ?
ਹੂੰ। ਹੂੰ।
ਲੋਕਾਂ ਨੂੰ ਦਾਰੂਆਂ ਪਿਆਈਆਂ ਜਾਣੀਆਂ ਨੇ, ਲੋਕਾਂ 'ਚ ਵੰਡਿਆ ਜਾਣਾ, ਲੋਕਾਂ ਨੂੰ ਖਰੀਦਿਆ ਜਾਣਾ, ਹਨਾ?
ਹਾਂ, ਠੀਕ ਹੈ ਜੀ। ਜਸ਼ਨ, ਮਹਿਫਿਲ, ਖੁਸ਼ੀ। ਹਾਂ। ਹੂੰ।
ਤੇ ਜੇ ਕਿਤੇ ਉਹੀ ਸੱਠ ਲੱਖ ਰੁਪਈਆ ਪਿੰਡ ਦੇ ਵਿਕਾਸ ਲਈ ਲੱਗੇ, ਅੱਧੇ ਕਰੋੜ ਨਾਲੋਂ ਜ਼ਿਆਦਾ ਹੋ ਗਿਆ, ਤੇ ਸੱਠ ਲੱਖ ਨਾਲ ਇੱਕ ਪਿੰਡ ਦੀ ਨੁਹਾਰ ਬਦਲੀ ਜਾ ਸਕਦੀ ਆ, ਹਨਾ?
ਹੂੰ। ਹਾਂ ਯਾਰ, ਪਿੰਡ ਦੀਆਂ ਟੁੱਟੀ। ਹਾਂਜੀ, ਪਿੰਡ 'ਚ। ਹਾਂ, ਆਰਾਮ ਨਾਲ।
ਤੇ ਉਹ ਅਸੀਂ ਜਿੱਦਮ ਜਿੱਦੀ ਉਹ ਪੈਸੇ ਦੀ ਨਾਲ ਤਾਂ ਬਰਬਾਦੀ ਹੁੰਦੀ ਆ।
ਤੁਸੀਂ ਨਾ। ਹਾਂ।
ਨਾਲੇ ਇਹ ਦੱਸੋ, ਜਿਹੜਾ ਸਰਪੰਚ ਸੱਠ ਲੱਖ ਰੁਪਈਆ ਲਾ ਕੇ ਪਿੰਡ ਦੀ sarpanchi ਲਊਗਾ, ਕੀ ਉਹ ਵਿਕਾਸ ਕਰੂਗਾ?
ਹੂੰ। ਹੂੰ। ਇਹੀ ਸਭ ਤੋਂ ਵੱਡਾ ਸਵਾਲ ਆ।
ਕੀ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੇ ਉਹਦਾ ਸੱਠ ਲੱਖ ਰੁਪਈਆ ਲਵਾਤਾ, ਫਿਰ ਉਹ ਤੋਂ ਕੀ ਉਮੀਦ ਕਰਦੇ ਨੇ?
<laughs> ਹੂੰ। ਹੂੰ।
ਬਈ ਪਹਿਲਾਂ ਤਾਂ ਅਗਲਾ ਆਪਣਾ ਸੱਠ ਲੱਖ ਪੂਰਾ ਕਰਨ ਦੀ ਕੋਸ਼ਿਸ਼ ਕਰੂਗਾ ਨਾ, ਹੋਵੇ ਨਾ ਹੋਵੇ ਉਹ ਵੱਖਰੀ ਗੱਲ ਆ।
ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ।
ਹਾਂ,
ਵੈਸੇ ਇਹ ਵੀ ਹੈ ਕਿ ਸਰਪੰਚੀਆਂ ਤੋਂ ਸਿਆਸੀ ਜਿਹੜਾ ਜੀਵਨ ਹੈ ਨਾ, ਕਈ ਲੀਡਰਾਂ ਦਾ ਸ਼ੁਰੂ ਹੋਇਆ ਸੀ ਤੇ ਉਹ ਮੁੱਖ ਮੰਤਰੀ ਤੱਕ ਵੀ ਪਹੁੰਚੇ।
ਦੇਖੋ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਪੰਚੀ ਤੋਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਪਿੰਡ ਦੀ ਚੋਂ, ਤੇ ਕਿੱਥੇ ਗਏ ਉਹ, ਤੇ ਪੰਜ ਵਾਰ ਮੁੱਖ ਮੰਤਰੀ ਬਣੇ ਨੇ, ਹਨਾ।
ਹਾਂ ਹਾਂ, ਈਵਨ ਮੈਂਬਰ ਪਾਰਲੀਮੈਂਟ ਤੱਕ ਪਹੁੰਚੇ ਪੂਰੇ ਮੁਲਕ ਦੇ ਵਿੱਚ। ਹੋਰ ਸੋ ਸ਼ੁਭ ਕਾਮਨਾਵਾਂ ਸਾਰਿਆਂ ਨੂੰ, ਤੇ ਬਾਕੀ ਜਨਤਾ ਦਾ, ਲੋਕਾਂ ਦਾ ਰਾਜ ਹੈ ਕਿ ਉਹਨਾਂ ਨੇ ਇਸ ਥਾਟ ਨੂੰ, ਪ੍ਰੋਸੈਸ ਨੂੰ ਕਿੰਨਾ ਕੁ ਉਚਾਈ ਤੱਕ ਲੈ ਕੇ ਜਾਣਾ।
ਹਾਂ, ਦੇਖੋ ਵੋਟ ਰਾਜ ਹੈ ਜੀ, ਵੋਟ ਦੇ ਜਿਹੜੀ ਤਾਕਤ ਆ ਉਹ ਵੋਟਰ ਦੇ ਹੱਥ 'ਚ ਆ, ਤੇ ਪੰਦਰਾਂ ਤਰੀਕ ਨੂੰ ਉਹਨਾਂ ਨੇ ਆਪਣੀ ਤਾਕਤ ਸਾਰੀ ਇੱਕ ਮੋਹਰ ਲਗਾ ਕੇ ਕੱਢ ਦੇਣੀ ਆ, ਤੇ ਸ਼ਾਮ ਨੂੰ ਉਹਦਾ ਨਤੀਜਾ ਆ ਜਾਣਾ।
ਹਾਂ। ਹੂੰ। ਲਓ ਜੀ।
ਤੇ ਉਹ ਜਿਵੇਂ ਕਹਿੰਦੇ ਨੇ ਵੀ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇ ਮਖਾਣੀ, ਤੇ ਸ਼ਾਮ ਨੂੰ ਪਤਾ ਲੱਗ ਜਾਣਾ, ਹਨਾ।
<laughs> ਠੀਕ ਹੈ ਜੀ।
ਸੋ ਸਾਡੀਆਂ ਸ਼ੁਭ ਕਾਮਨਾਵਾਂ, ਸਾਡੀਆਂ ਦੁਆਵਾਂ ਉਹਨਾਂ ਸਾਰੇ ਪੰਚੀ sarpanchi ਦੇ ਉਮੀਦਵਾਰਾਂ ਲਈ ਨੇ ਜਿਹੜੇ ਖੜੇ ਨੇ।
ਜੀ।
ਪਰ ਨਾਲ ਹੀ ਇੱਕ ਮੈਸੇਜ ਵੀ ਆ, ਉਹ ਇਹ ਆ ਕਿ ਜੇ ਖੜੇ ਹੋ ਨਾ, ਲੋਕਾਂ ਦੇ ਨੁਮਾਇੰਦੇ ਬਣਨ ਦੇ ਲਈ ਅੱਗੇ ਆਏ ਹੋ, ਬੜਾ ਵਧੀਆ ਕੰਮ ਕੀਤਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਕੋਈ ਅੱਗੇ ਨਹੀਂ ਆਉਂਦਾ।
ਹੂੰ। ਹਾਂ।
ਅੱਗੇ ਆਏ ਨੇ, ਇਸ ਲਈ ਅੱਗੇ ਨਾ ਹੋਇਓ ਕਿ ਅਸੀਂ ਕਿਸੇ ਦੀ ਠੁੱਕ ਭੰਨਣੀ ਆ ਜਾਂ ਕਿਸੇ ਦੀ ਅੜ ਭੰਨਣੀ ਆ ਜਾਂ ਆਪਣੇ ਨਾਮ ਦੇ ਨਾਲ ਪੰਚੀ sarpanchi ਲਾਉਣੀ ਆ।
ਹੂੰ। ਹੂੰ। ਹੂੰ।
ਇਸ ਲਈ ਆਇਓ ਕਿ ਆਪਣੇ ਪਿੰਡ ਨੂੰ, ਕਿਉਂਕਿ ਪਿੰਡ ਆ ਜਿਹੜਾ ਉਹ ਆਪਣਾ ਖੁਦ ਦਾ ਆਪਣਾ, ਪਿੰਡਾਂ ਨਾਲ ਹੀ Punjab ਜਾਣਿਆ ਜਾਂਦਾ, Punjab ਪਿੰਡਾਂ 'ਚ ਵਸਦਾ।
ਹੂੰ। ਹੂੰ।
ਸੋ ਆਪਣੇ ਪਿੰਡ ਦੀ ਨੁਹਾਰ ਬਦਲੀਏ ਤੇ ਆਪਣੇ ਪਿੰਡ ਨੂੰ ਅਜਿਹਾ ਪਿੰਡ ਬਣਾਈਏ ਕਿ ਲੋਕ ਦੇਖਣ ਖੜ੍ਹ ਖੜ੍ਹ ਕੇ ਕਿ ਯਾਰ ਉਹ ਪਿੰਡ ਆ, ਉਹਦੇ ਵਿੱਚ ਕਿਤੇ ਗੰਦਾ ਟੋਭਾ ਨਹੀਂ ਹੈਗਾ, ਕਿਤੇ ਰੂੜੀਆਂ ਨਹੀਂ ਸੜਕਾਂ 'ਤੇ ਪਈਆਂ, ਹੈਂਜੀ।
ਹੂੰ। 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 ਜੀ।
ਸੋ ਵਿਕਾਸ ਪੱਖੋਂ ਇੱਕ ਵੱਖਰਾ ਪਿੰਡ ਬਣਾਈਏ, ਤਦੇ ਤੁਹਾਡਾ ਆਪਣਾ ਸਾਰਿਆਂ ਦਾ ਇਹਨਾਂ ਵੋਟਾਂ 'ਚ ਹਿੱਸਾ ਲੈਣ ਦਾ ਫਾਇਦਾ।
ਕਿਆ ਬਾਤ ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਗੱਲਬਾਤ ਕਰਨ ਦੇ ਲਈ।
ਮਿਹਰਬਾਨੀ ਜੀ।